Samana ਪਬਲਿਕ ਕਾਲਜ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਦਾ ਤਿਉਹਾਰ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਸਮਾਣਾ ਦੇ ਜਿਹੜੇ ਕਾਲਜ ਦੇ ਵਿਦਿਆਰਥੀ ਹੈ, ਅਧਿਆਪਕ ਹੈ ਜਿਹੜੇ, ਉਹਨਾਂ ਵੱਲੋਂ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ, ਕਿਉਂਕਿ ਪੰਜਾਬੀ ਵਿਰਸੇ ਨੂੰ ਜੋੜ ਕੇ ਰੱਖਦਾ ਹੈ। ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਪੀੜ੍ਹੀ ਆਪਣੇ ਵਿਰਸੇ ਤੋਂ ਪਿੱਛੇ ਹੁੰਦੀ ਜਾ ਰਹੀ ਹੈ, ਉਸ ਨੂੰ ਜੋੜਨ ਦੇ ਲਈ ਇਸ ਤਰ੍ਹਾਂ ਕੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਹੈ, ਬਹੁਤ ਚੰਗਾ ਉਪਰਾਲਾ ਹੈ ਤੀਆਂ ਦਾ ਤਿਉਹਾਰ ਮਨਾ ਕੇ।
ਸਾਈਕਲ ਚਲਾਈ ਜਾਂਦੇ ਓ, ਬਾਈ ਸਾਈਕਲ ਚਲਾਈ ਜਾਂਦੇ ਓ, ਓ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਂਦੇ ਓ, ਓ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਂਦੇ ਓ।
ਆਓ। ਠੀਕ ਹੈ। ਸ਼ੁਰੂ।
ਕੈਮਰਾ ਦੇ ਕੋਟਨ ਦੇ ਕੈਮਰਾ ਦਾ ਇੱਕਦਮ ਟੇਸਟ ਬੜੀ ਹੈ। ਥੋੜੇ ਖੁੱਲੇ ਥੋੜੇ।
ਤੀਆਂ ਹੋਣ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਕਰੋ ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਵੀ ਇਹ ਜਿਹੜੇ ਤਿਉਹਾਰ ਮਨਾਉਣ ਦਾ ਕੀ ਮਕਸਦ ਹੈ, ਕੀ ਸੁਨੇਹਾ ਦਿੰਦਾ ਹੈ ਤੀਆਂ ਦਾ ਤਿਉਹਾਰ ਪੰਜਾਬ ਦੇ ਵਿਰਸੇ ਨੂੰ?
ਇਹ ਸਾਡਾ ਸੱਭਿਆਚਾਰਿਕ ਤਿਉਹਾਰ ਹੈਗਾ ਆ, ਬਹੁਤ ਪੁਰਾਣਾ ਤਿਉਹਾਰ ਚੱਲਦਾ ਆ ਰਿਹਾ ਹੈਗਾ ਆ ਅਤੇ ਇਸ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਵੀ ਸਹੁਰੇ ਘਰ ਤੋਂ ਪੇਕੇ ਘਰ ਆਉਂਦੀਆਂ ਨੇ। ਇਹ ਤਿਉਹਾਰ ਜਿਹੜਾ ਇੱਕ ਸਖੀਆਂ ਦੇ ਮਿਲਾਪ ਦਾ ਤਿਉਹਾਰ ਵੀ ਹੈ, ਪਰ ਜੇ ਆਪਾਂ ਇਹਦੇ ਪਿਛੋਕੜ ਵਿੱਚ ਜਾਏ ਤਾਂ ਇਹਦੇ ਪਿੱਛੇ ਬਹੁਤ ਸਾਰੀਆਂ ਕਹਾਣੀਆਂ ਜੁੜੀਆਂ ਹੋਈਆਂ ਨੇ। ਜਿਵੇਂ ਗੌਰੀ ਦੀ ਕਹਾਣੀ ਜੁੜੀ ਹੋਈ ਹੈ ਇਹਦੇ ਨਾਲ, ਸ਼ਿਵ ਪਾਰਬਤੀ ਦੀ ਕਹਾਣੀ ਜੁੜੀ ਹੋਈ ਆ, ਪਰ ਪੰਜਾਬ ਦੇ ਵਿੱਚ ਇਹ ਹਰਿਆਲੀ ਦੇ ਨਾਲ ਜੁੜਿਆ ਹੋਇਆ ਤਿਉਹਾਰ ਹੈਗਾ ਆ, ਕਿਉਂਕਿ ਜਿਹੜਾ ਸਾਉਣ ਦਾ ਮਹੀਨਾ ਹੈਗਾ ਉਹ ਧੀਆਂ ਦਾ ਅਤੇ ਰੁੱਖਾਂ ਦਾ ਤਿਉਹਾਰ ਹੈਗਾ ਆ। ਇਹਦੇ ਵਿੱਚ ਕੁੜੀਆਂ ਆਪਣੇ ਮਨ ਦੇ ਹਾਵ ਭਾਵ ਜਿਹੜੇ ਨੇ ਇਕੱਠੀਆਂ ਹੋ ਕੇ ਇਜ਼ਹਾਰ ਕਰਦੀਆਂ ਨੇ, ਪੀਂਘਾਂ ਝੂਟਦੀਆਂ ਨੇ, ਗਿੱਧੇ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਅਤੇ ਇੱਕ ਸੁਨੇਹਾ ਵੀ ਦਿੰਦੀਆਂ ਹੈਗੀਆਂ ਨੇ। ਜਿਹੜਾ ਅਸੀਂ ਤਿਉਹਾਰ ਮਨਾ ਰਹੇ ਹਾਂ, ਇਹਦੇ ਵਿੱਚ ਅਸੀਂ ਇੱਕ ਸੁਨੇਹਾ ਦੇ ਰਹੇ ਹਾਂ ਵੀ ਧੀਆਂ ਨੂੰ ਨਾ ਮਾਰਿਆ ਜਾਵੇ, ਧੀਆਂ ਦੀ ਕਦਰ ਕੀਤੀ ਜਾਵੇ, ਧੀਆਂ ਨੂੰ ਪੂਰਾ ਸਨਮਾਨ ਦਿੱਤਾ ਜਾਵੇ, ਕਿਉਂਕਿ ਧੀਆਂ ਕਿਤੇ ਵੀ ਘੱਟ ਨਹੀਂ ਹੈਗੀਆਂ। ਅਤੇ ਨਾਲੋਂ ਨਾਲ ਅਸੀਂ ਇਹ ਸੰਦੇਸ਼ ਦੇ ਰਹੇ ਹਾਂ ਕਿ ਸਾਨੂੰ ਰੁੱਖ ਨਹੀਂ ਵੱਢਣੇ ਚਾਹੀਦੇ। ਜਦੋਂ ਅਸੀਂ ਰੁੱਖਾਂ ਦਾ ਕਤਲ ਕਰਦੇ ਹਾਂ, ਉੱਧਰੋਂ ਧੀਆਂ ਦੇ ਸੁਪਨਿਆਂ ਦਾ ਕਤਲ ਕਰਦੇ ਹਾਂ, ਤਾਂ ਸਮਾਜ ਦਾ ਹੀ ਕਤਲ ਹੈਗਾ ਆ। ਵੱਧ ਤੋਂ ਵੱਧ ਰੁੱਖ ਲਗਾਓ ਅਤੇ ਵੱਧ ਤੋਂ ਵੱਧ ਜਿਹੜਾ ਹੈਗਾ ਆਪਾਂ ਨੂੰ ਧੀਆਂ ਨੂੰ ਮੌਕੇ ਦੇਣੇ ਚਾਹੀਦੇ ਨੇ ਅੱਗੇ ਆਉਣ ਦੇ।
ਜੀ, ਤੀਆਂ ਦੇ ਬੱਚਿਆਂ ਨੇ ਜਿਵੇਂ ਬਹੁਤ ਸੋਹਣਾ ਤਿਆਰ ਕੀਤਾ। ਬੱਚਿਆਂ 'ਚ ਇੱਕ ਕਿਉਰਿਓਸਿਟੀ ਸੀਗੀ ਤਿਆਰ ਕਰਨ, ਬਹੁਤ ਦਿਨਾਂ ਤੋਂ ਉਹ ਤਿਆਰੀ ਕਰਦੇ ਆਉਂਦੇ ਆ।
ਇੱਕ ਉਹੀ ਹੈ ਵੀ ਇਹਦੇ ਵਿੱਚ ਇੱਕ ਤਰ੍ਹਾਂ ਦਾ ਮੈਸੇਜ ਹੀ ਹੈ ਵੀ ਧੀਆਂ ਨੂੰ ਬਚਾਓ ਤੇ ਤੀਆਂ ਜਿਵੇਂ ਪੁਰਾਣਾ ਆਪਣਾ ਸੱਭਿਆਚਾਰ ਨੂੰ ਬਚਾਓ।
ਜਿਵੇਂ ਵਿਰਸਾ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਜੋ ਮਿਊਜ਼ਿਕ ਕੁੜੀਆਂ ਨੂੰ
ਇਸ 'ਤੇ ਇਹ ਵੀ ਵੱਧ ਤੋਂ ਵੱਧ ਜਿੱਦਾਂ ਹੁਣ ਹਰ ਪਿੰਡੋਂ ਪਿੰਡੀ ਲੱਗ ਪਈਆਂ ਹੋਈਆਂ ਨੇ ਤੀਆਂ, ਹਰ ਜਗ੍ਹਾ 'ਤੇ ਲੱਗ ਰਹੀਆਂ ਨੇ, ਤਾਂ ਉਹ ਪੁਰਾਣਾ ਵਿਰਸਾ ਦੁਬਾਰਾ ਵਾਪਸ ਆ ਰਿਹਾ, ਸੱਭਿਆਚਾਰ ਲੋਕ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ। ਹਾਂਜੀ, ਆਪ ਜੀ ਦਾ?
ਪੰਜਾਬੀ ਸੱਭਿਆਚਾਰ ਦੇ ਨਾਲ ਸਾਡਾ ਯੂਥ ਹੈ ਜਿਹੜਾ ਉਹ ਜੁੜ ਰਿਹਾ। ਤੀਆਂ ਦਾ ਤਿਉਹਾਰ ਮਨਾਉਣ ਦਾ ਅਸਲ 'ਚ ਮਕਸਦ ਇਹੀ ਹੈ ਕਿ ਜਿਹੜਾ ਪੁਰਾਣਾ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਉਹ ਅਲੋਪ ਹੁੰਦਾ ਜਾ ਰਿਹਾ।
ਹੂੰ
ਉਹ ਅਲੋਪ ਨਾ ਹੋਵੇ, ਉਹ ਬੱਚਿਆਂ ਦੇ ਵਿੱਚ ਦੁਬਾਰਾ ਤੋਂ ਉਤਸ਼ਾਹ ਪੈਦਾ ਹੋਵੇ, ਉਹ ਚੇਤਨਾ ਹੋਵੇ ਅਤੇ ਉਹ ਜੋੜ ਕੇ ਰੱਖੀਏ।
ਉਤਸ਼ਾਹ ਵੀ ਪੈਦਾ ਹੋਵੇ, ਉਹਨੂੰ ਅਸੀਂ ਜੋੜ ਕੇ ਵੀ ਰੱਖ ਸਕੀਏ।
ਅਤੇ ਤੀਆਂ ਦਾ ਤਿਉਹਾਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਪੇਕੇ ਘਰ ਦੇ ਨਾਲ ਕੁੜੀਆਂ ਨੂੰ ਜੋੜ ਕੇ ਰੱਖਦਾ।
ਹੂੰ ਹੂੰ
ਮਾਪਿਆਂ ਤੋਂ ਬਾਅਦ ਭਰਾਵਾਂ ਦੇ ਨਾਲ ਇੱਕ ਸਾਂਝ ਬਣੀ ਰਹਿੰਦੀ ਹੈ, ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਧੀਆਂ ਦਾ ਪੇਕੇ ਘਰ ਦੇ ਨਾਲ ਜੋੜ, ਜਿਹਦੇ ਕਰਕੇ ਤੀਆਂ ਮਨਾਈਆਂ ਜਾਂਦੀਆਂ ਨੇ।
ਠੀਕ ਹੈ।
ਬਹੁਤ ਵਧੀਆ ਲੱਗਦਾ ਕਿ ਅੱਜ ਕੱਲ੍ਹ ਸਾਰੇ ਪਿੰਡਾਂ ਦੇ ਵਿੱਚ ਤੀਆਂ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ ਗਿਆ। ਤੀਆਂ ਦੇ ਤਿਉਹਾਰ ਮਨਾਏ ਜਾਂਦੇ ਨੇ, ਕੁੜੀਆਂ ਪੇਕੇ ਆਉਂਦੀਆਂ ਨੇ, ਆਪਣੇ ਭਰਾ ਭਰਜਾਈਆਂ ਨੂੰ, ਮਾਂ ਪਿਓ ਨੂੰ ਮਿਲਦੀਆਂ ਨੇ, ਸਹੇਲੀਆਂ ਨੂੰ ਮਿਲਦੀਆਂ ਨੇ, ਭੈਣਾਂ ਨੂੰ ਮਿਲਦੀਆਂ ਨੇ ਅਤੇ ਬਹੁਤ ਵਧੀਆ ਲੱਗਦਾ।
ਆਪ ਮੈਡਮ ਕਿਆ ਕਹੋਗੇ ਇਸ?
ਸਾਡੀ ਇੱਕ ਰਸਮ ਹੈ ਜਿਹੜੀ ਸੰਧਾਰਾ ਹੁੰਦੀ ਸੀ ਅਤੇ ਉਹ ਅਲੋਪ ਹੋ ਚੁੱਕੀ ਸੀ।
ਹੂੰ
ਹੁਣ ਅਸੀਂ ਦੇਖਦੇ ਹਾਂ ਕਿ ਉਹ ਜਿਵੇਂ ਜਿਵੇਂ ਅਸੀਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਚੇਤਨ ਕਰਦੇ ਹਾਂ, ਕਾਲਜ ਨੇ, ਸਕੂਲ ਨੇ, ਪਿੰਡ ਨੇ, ਪੰਚਾਇਤਾਂ ਨੇ, ਜਿਵੇਂ ਜਿਵੇਂ ਬੱਚਿਆਂ ਨੂੰ, ਜਿਵੇਂ ਜਿਵੇਂ ਲੋਕਾਂ ਨੂੰ ਮਤਲਬ ਪੁਰਾਣਾ ਜਿਹੜਾ ਸਾਡਾ ਕਲਚਰ ਹੈ, ਜਿਵੇਂ ਤੀਆਂ ਦਾ ਤਿਉਹਾਰ ਮਨਾਉਣਾ, ਉਹਦੇ ਨਾਲ ਜੋੜ ਰਹੀ ਹੈ, ਉਵੇਂ ਜਿਹੜਾ ਇੱਕ ਸਾਡਾ ਇੱਕ ਪੁਰਾਣੀ ਰਸਮ ਜਿਹੜੀ ਖਤਮ ਹੁੰਦੀ ਜਾ ਰਹੀ ਸੀ, ਖਾਸ ਕਰਕੇ ਜਦੋਂ ਸਾਡੇ ਜਿਹੜੇ ਲੋਕ ਨੇ ਵਿਦੇਸ਼ਾਂ ਚਲੇ ਗਏ, ਤਾਂ ਜਿਹੜਾ ਸੰਧਾਰਾ ਉਹ ਹੁਣ ਵਾਪਸ ਆ ਗਿਆ ਸਾਡੇ ਕੋਲੇ।
ਹਾਂਜੀ, ਸਾਡੇ ਜਿਹੜੇ ਵਿਦਿਆਰਥੀ ਤੇ ਸਾਡੇ ਜਿਹੜੇ ਮੈਡਮ ਨੇ, ਉਹਨਾਂ ਦੇ ਜੋ ਸਾਡੀ ਕਾਲਜ ਦੀ ਚੱਲੀ ਆ ਰਹੀ ਪਰੰਪਰਾ ਸੀ ਕਿ ਤੀਜ ਦੇ ਉੱਤੇ ਤੀਆਂ ਦਾ ਤਿਉਹਾਰ, ਇਸ ਲਈ ਤੀਜ ਦੇ ਉੱਤੇ ਤੀਆਂ ਦਾ ਤਿਉਹਾਰ ਜੋ ਕਿ ਸਾਡਾ ਸੱਭਿਆਚਾਰ ਦਾ ਪ੍ਰਤੀਕ ਹੈ, ਉਹ ਮਨਾਇਆ ਜਾ ਰਿਹਾ, ਜਿਸ 'ਚ ਸਾਡੀਆਂ ਵਿਦਿਆਰਥਣਾਂ ਤੇ ਸਟਾਫ ਦੇ ਫੀਮੇਲ ਸਟਾਫ ਜਿਹੜਾ ਖਾਸ ਤੌਰ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਤੇ ਵਿਦਿਆਰਥੀਆਂ ਲਈ ਕੰਪੀਟੀਸ਼ਨ ਕਰਵਾਏ ਜਾ ਰਹੇ ਨੇ ਅਲੱਗ-ਅਲੱਗ ਜਿਹੜਾ ਹੈ, ਤੇ ਉਸ ਤੋਂ ਬਾਅਦ ਵਿਦਿਆਰਥੀਆਂ ਨੂੰ ਜਿਹੜੇ ਪੋਜੀਸ਼ਨਾਂ ਹਾਸਲ ਕਰਨਗੇ, ਅਸੀਂ ਇਨਾਮ ਵੀ ਦੇਵਾਂਗੇ ਤੇ ਸਾਡੇ ਅੱਜ ਦੇ ਮੁੱਖ ਮਹਿਮਾਨ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.